ਬਹੁਤ ਸਤਿਕਾਰਯੋਗ ਫਤਿਹਵਾਲਾ ਨਗਰ ਦੇ ਮੇਰੇ ਵੱਡੇ ਬਜ਼ੁਰਗੋ ਪੈਣਪਰਾਓ ਨੌਜਵਾਨ ਵੀਰੋ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀਪਸ਼ਖਾ ਸ਼ਰਮਾ ਜੀ ਐਸਐਸਪੀ ਸਦਾ ਭੁਪਿੰਦਰ ਸਿੰਘ ਜੀ ਸਿੰਧੂ ਸਾਹਿਬ ਦੂਸਰੇ ਅਧਿਕਾਰੀ ਪ੍ਰਸ਼ਾਸਨ ਸਾਰਾ ਕਰਮਚਾਰੀ ਉਹਨਾਂ ਦੇ ਨਾਲ ਹੀ ਸਾਡੇ ਇਥੋਂ ਦੇ ਮਾਨਯੋਗ ਐਮਐਲਏ ਨਰੇਸ਼ ਕੁਟਾਰੀਆ ਜੀ ਦੇ بیٹے ਸ਼ੰਕਰ ਕੁਟਾਰੀਆ ਜੀ ਸਾਡੇ ਪਾਰਟੀ ਦੇ ਆਗੂ ਸਹਿਬਾਨ ਮੇਰੇ ਕਿਸਾਨ ਭਰਾਓ ਫਤਿਹ ਸਾਂਜੀ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਾਰ ਜਦੋਂ بارشਾਂ ਦਾ ਸਮਾਂ ਸੀ ਤੇ ਅਸੀਂ ਸਾਰਿਆਂ ਨੂੰ ਜੋ ਅਸੀਂ ਜ਼ਿੰਮੇਦਾਰਾ ਕਰਨ ਵਾਲੇ ਲੋਕ ਹਾਂ ਉਹ ਤਾਂ ਵੱਖਰੀ ਗੱਲ ਹੀ ਹੈ ਵੈਸੇ ਸਾਰਿਆਂ ਨੂੰ ਇੱਕ بارش ਦੀ ਮੇਰੀ ਉਡੀਕ ਹੁੰਦੀ ਆ ਵੀ ਜੇ ਆਵੇ ਤਾਂ ਸਾਡੇ ਲਈ ਕੁਛ ਨਾ ਕੁਛ ਭਲਾ ਹੋ ਸਕੇ ਪਰ ਇਸ ਵਾਰ ਉਹ ਸਾਡੇ ਲਈ ਦੁੱਖ ਦੀ ਘੜੀ ਬਣ ਗਿਆ ਪੰਜਾਬ ਦੇ ਲੋਕਾਂ ਲਈ ਤੇ ਉਹਦੇ ਵਿੱਚੋਂ ਤੁਸੀਂ ਜ਼ਿਲ੍ਹੇ ਜਿਹੜੇ ਫਾਿਲਕਾ ਫਿਰੋਜ਼ਪੁਰ ਤਰਨਤਾਰਨ ਕਪੂਰਥਲਾ ਅੰਮਰਸਰ ਤੇ ਗੁਰਦਾਸਪੁਰ ਪਠਾਨਕੋਟ ਜਿਹੜੇ ਪਹਿਲਾਂ ਹੀ ਬਾਰਡਰ ਤੇ ਲੱਗਦੇ ਆ ਬਹੁਤ ਮਾਰਾਂ ਚੱਲੀਆਂ ਹਮੇਸ਼ਾ ਖਤਰੇ 'ਚ ਰਹਿੰਦਾ ਕੰਮ ਇਹਨਾਂ ਤੋਂ ਪ੍ਰਮਾਤਮਾ ਨੂੰ ਵੀ ਪਤਾ ਨਹੀਂ ਕੀ ਗਿਲਾ ਤੇ ਬਹੁਤ ਵੱਡਾ ਨੁਕਸਾਨ ਹੋਇਆ ਜਿੰਨਾ ਰੱਬ ਦਿੰਦਾ ਉਹਨਾਂ ਕੋਈ ਇਨਸਾਨ ਨਹੀਂ ਦੇ ਸਕਦਾ ਉਹਨੇ ਕੋਈ ਸਰਕਾਰ ਨਹੀਂ ਦੇ ਸਕਦੀ ਇਹ ਗੱਲ ਮੈਂ ਤਾਂ ਤਸلیم ਕਰਦਾ ਹੁੰਦਾ ਪਰਮਾਤਮਾ ਦਾ ਦਿਲ ਤੇ ਪਰਮਾਤਮਾ ਦਾ ਹੱਥ ਬਹੁਤ ਵੱਡਾ ਹੁੰਦਾ ਬਹੁਤ ਭਰਪੂਰ ਫਸਲਾਂ ਸਨ ਬਹੁਤ ਸਾਰਿਆਂ ਨੂੰ ਆਪਾਂ ਨੂੰ ਚਾ ਸੀ ਪਰ ਜਦੋਂ ਉਹ ਪੱਕਣ ਵੱਲ ਹੋ ਗਿਆ ਤੇ ਉਦੋਂ ਇੱਕ ਮਹੀਨਾ ਕਰੀਬ ਰੋਜ਼ بارش ਆ ਜਾਂਦੀ ਸੀ ਤੇ ਗਵਾਂਡੀ ਸੂਬੇ ਚਾਹੇ ਉਹ ਹਿਮਾਚਲ ਸੀ ਜਾਂ ਜੰਮੂ ਕਸ਼ਮੀਰ ਸੀ ਉਧਰੋਂ ਵੀ ਪਹਾੜਾਂ ਤੋਂ ਬੱਦਲਾਂ ਦੇ ਫਟਣ ਕਾਰਨ ਸਾਨੂੰ ਬਹੁਤ ਕੁਝ ਚੱਲਣਾ ਪਿਆ ਫਸਲ ਮਾਰੀ ਜਾਣੀ ਬਹੁਤ ਵਾਰੀ ਮੇਰੇ ਵੀ ਜੀਵਨ ਵਿੱਚ ਮੈਂ ਵੀ ਤੁਹਾਡੇ ਵਰਗਾ ਇੱਕ ਕਿਸਾਨ ਹੀ ਆ ਦੇਖਿਆ ਕਈ ਵਾਰੀ ਕਈ ਸਾਲਾਂ ਬਾਅਦ ਕੋਈ ਗੜੜੇ ਕਾਕੜੇ ਆ ਜਾਂਦੇ ਸਨ ਉਹਦੇ ਨਾਲ ਫਸਲ ਮਾਰੀ ਵੀ ਜਾਂਦੀ ਸੀ ਕੋਈ ਹਿੱਸਾ ਮਾਰੀ ਜਾਂਦੀ ਸੀ ਔਰ ਇਸ ਤਰ੍ਹਾਂ ਉਜਾੜਾ ਨਹੀਂ ਹੋਇਆ ਸੀ ਕਿ ਪਾਣੀ ਘਰਾਂ 'ਚ ਵੀ ਵੜ ਜਾਏ ਘਰਾਂ ਦਾ ਵੀ ਨੁਕਸਾਨ ਹੋ ਜਾਏ ਸਾਡਾ ਸਾਰਾ ਹੀ ਜਨਜੀਵਨ ਠੱਪ ਹੋ ਕੇ ਰਹਿ ਜਾਏ ਸਕੂਲਾਂ ਤੱਕ ਬੰਦ ਹੋ ਜਾਣ ਔਰ ਹਰ ਇੱਕ ਕਾਰੋਬਾਰ ਤੇ ਜਿੱਥੇ ਖੜੋਤ ਆ ਜੇ ਇੱਕ ਵਾਰ ਤੁਸੀਂ ਤਾਂ ਇੱਥੇ ਸੀ ਵੱਡਾ ਦੇਲਾ ਤੁਹਾਡਾ ਪਰ ਮੈਂ ਵੀ ਜਿੱਥੇ ਜਿੱਥੇ ਆਉਂਦਾ ਜਾਂਦਾ ਰਿਹਾ ਮੈਨੂੰ ਵੇਖ ਕੇ ਲੱਗਦਾ ਹੁੰਦਾ ਸੀ ਵੀ ਹੁਣ ਕੀ ਬਣੂਗਾ ਪਹਿਲੇ ਦਿਨ ਅਜ ਤਾਂ ਸਰਕਾਰ ਵੱਲੋਂ ਜਿੱਦਾਂ ਸਾਡਾ ਫਰਜ ਆ ਸੀ ਨਿਮਾਉਣ ਦੇ ਯਤਨ ਕੀਤੇ ਐ ਸਾਰੇ ਹੀ ਵੱਡੇ ਅਫਸਰ ਵੀ ਛੋਟੇ ਮੁਲਾਜ਼ਮ ਵੀ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਰੱਖੇ ਇਹ ਤੋਂ ਇਲਾਵਾ ਪੰਜਾਬ ਦੇ ਲੋਕ ਮੁਲਕ ਦਾ ਹੋਰ ਥਾਂ ਵੀ ਬਹੁਤ ਦੁੱਖ ਦਰਦ ਵੰਡਾਉਂਦੇ ਰਹੇ ਐ ਕਿ ਜਦੋਂ ਆਪਦੇ ਤੇ ਪਾਈ ਦੂਸਰੇ ਜ਼ਿਲ੍ਹਿਆਂ ਨੇ ਦੂਸਰੇ ਤੀਸਰੇ ਦਿਨ ਹੀ ਆ ਕੇ ਚਾਹੇ ਉਹ ਰਾਸ਼ਨ ਦੀ ਲੋੜ ਸੀ ਚਾਹੇ ਚਾਰੇ ਦੀ ਪੱਠਿਆਂ ਦੀ ਔਰ ਹੋਰ ਵੀ ਬਹੁਤ ਸਾਰੀ ਸਹਾਇਤਾ ਕਰਨ ਦੇ ਭਰਾਵਾਂ ਨਾਲ ਭਰਾ ਮਿਲ ਕੇ ਆਏ ਆ ਇਹਦੇ 'ਚ ਕੋਈ ਸ਼ੱਕ ਨਹੀਂ ਮੈਂ ਉਹਨਾਂ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਮੇਰੀ ਡਿਊਟੀ ਪੰਜਾਬ ਸਰਕਾਰ ਵੱਲੋਂ ਤੁਹਾਡੇ ਨਕਰ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋ ਕੇ ਕੁਝ ਸਰਕਾਰ ਵੱਲੋਂ ਜਿਹੜਾ ਰਾਤ ਇਹਨੂੰ ਮੁਆਵਜ਼ਾ ਨਹੀਂ ਕਹਿ ਸਕਦਾ ਉਹ ਤੁਹਾਨੂੰ ਪੇਸ਼ ਕਰਨ ਲਈ ਕਿ ਅਸੀਂ ਆਪਣੀ ਜਿਹੜੀ ਜ਼ਿੰਦਗੀ ਨੂੰ ਆ ਦੁਬਾਰਾ ਜੀਵਨ ਨੂੰ ਚਲਾ ਸਕੀਏ ਔਰ ਇਹਦੇ ਨਾਲ ਪੰਜਾਬ ਸਰਕਾਰ ਵੱਲੋਂ ਖੇਤੀਬਾੜੀ ਮਹਿਕਮਾ ਮੇਰੇ ਕੋਲੇ ਮੈਂ ਸੈਂਟਰ ਤੇ ਮਨਿਸਟਰ ਕੋਲੇ ਵੀ ਗਿਆ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਬਹੁਤ ਵੱਡਾ ਨੁਕਸਾਨ ਹੋਇਆ ਜੀ ਔਰ ਉਥੇ ਨੁਕਸਾਨ ਹੋਇਆ ਜਿਹੜੇ ਮੇਰੇ ਨਾਲ ਹੀ ਵਿਭਾਗਮੇ ਹੈ ਮੇਰੇ ਕੋਲੇ ਖੇਤੀਬਾੜੀ ਦਾ ਵਿਭਾਗ ਹੈ ਪਸ਼ੂ ਪਾਲਣ ਦਾ ਵਿਭਾਗ ਹੈ ਤੇ ਉਹਨਾਂ ਨੂੰ ਮੈਂ ਉਸ ਵੇਲੇ ਕਣਕ ਦੇ ਬੀਜ ਦੀ ਬੇਨਤੀ ਕੀਤੀ ਸੀ ਉਹਨਾਂ ਨੇ ਪ੍ਰਵਾਨ ਵੀ ਕਰ ਲਈ ਤੇ ਜਿਹੜਾ ਉਹਨਾਂ ਨੇ ਹਿੱਸਾ ਪਾਉਣਾ ਹੁੰਦਾ ਪਾ ਕੇ ਤੇ ਪੰਜਾਬ ਸਰਕਾਰ ਨੇ ਤਕਰੀਬਨ 5 ਲੱਖ ਏਕੜ ਨੂੰ ਜਿਹੜਾ ਇਹ ਪ੍ਰਭਾਵ ਤੇ ਏਰੀਆ ਨੂੰ ਪੀੜ ਤੇਰੀਏ ਨੂੰ ਜਿਹੜਾ ਬੀ ਦਿੱਤਾ ਜਾਣਾ ਹੈ ਇਹਦੇ ਨਾਲ ਉਸ ਖੇਤ ਨੂੰ ਤਿਆਰ ਕਰਨ ਵਾਸਤੇ ਸਰਕਾਰ ਵੱਲੋਂ ਵੀ ਵੱਡੀ ਐ ਜ਼ਿੰਮੇਵਾਰੀ ਹੈ ਔਰ ਹੋਰ ਵੀ ਕਈ ਸੰਸਥਾਵਾਂ ਆਪਣਾ ਸਾਰਿਆਂ ਦਾ ਹੱਥ ਵਟਾ ਰਹੇ ਐ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਐ ਔਰ ਉਹ ਵੀ ਇੱਕ ਸਾਧਾਰਨ ਘਰ ਵਿੱਚੋਂ ਐ ਜਦੋਂ ਅਸੀਂ ਸਰਕਾਰ ਸੰਭਾਲੀ ਸੀ ਪਹਿਲਾਂ ਵੱਡੇ ਵੱਡੇ ਲੋਕ ਰਾਜ ਕਰਦੇ ਸਨ ਉਹਨਾਂ ਦੇ ਜਿਹੜੇ ਖਾਨਦਾਨ ਰਾਜਨੀਤਿਕ ਘਰਾਣੇ ਵੱਜਣ ਲੱਗ ਗਏ ਸੀ ਛੇਤੀ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਤੇ ਪੰਜਾਬ ਦੇ ਲੋਕਾਂ ਨੇ ਆਪਣੇ ਚੋਂ ਆਪਣੇ ਨਮਾਇंदे ਚੁਣੇ ਉਹਨਾਂ ਵਿੱਚੋਂ ਮੈਂ ਵੀ ਇੱਕ ਮਿਸਾਲ ਹਾਂ ਤੁਹਾਡੇ ਕੋਲੇ ਕਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ 5 ਵਾਰੀ ਮੁੱਖ ਮੰਤਰੀ ਰਹੇ ਪੰਜਾਬ ਦੇ ਤੇ ਮੈਂ ਨਮਾਣਾ ਜੈਂ ਮੈਨੂੰ ਵੀ ਲੰਬੀ ਦੇ ਲੋਕਾਂ ਨੇ ਬਹੁਤ ਵੱਡੀ ਕਿਰਪਾ ਕੀਤੀ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੈਨੂੰ ਆਪਣੀ ਵਿਜਾਰਤ ਵਿੱਚ ਸ਼ਾਮਲ ਕਰ ਲਿਆ ਖੇਤੀਬਾੜੀ ਤੇ ਪਸ਼ੂ ਪਾਲਣ ਦਾ ਵਿਭਾਗ ਮੇਰੇ ਕੋਲੇ ਮੈਂ ਉਸ ਵੇਲੇ ਵੀ ਆਪਣੀ ਜਿਹੜਾ ਪਸ਼ੂ ਪਾਲਣ ਮਹਿਕਮਾ ਸੀ ਖੇਤੀਬਾੜੀ ਮਹਿਕਮਾ ਦਾ ਇਸ ਲਈ ਚਿੰਤਾ ਵਿੱਚ ਸੀ ਉਹਨਾਂ ਨੂੰ ਵੀ ਵੀ ਦਿਨ ਰਾਤ ਕਿਤੇ ਵੀ ਕਿਸੇ ਦਵਾਈਆਂ ਦੀ ਲੋੜ ਹੋਵੇ ਡਾਕਟਰਾਂ ਦੀਆਂ ਟੀਮਾਂ 500 ਜਿਹੜੀ ਇਹ ਸਾਰੇ ਜ਼ਿਲ੍ਹਿਆਂ ਵਿੱਚ ਦਿਨ ਰਾਤ ਉਹਨਾਂ ਨੇ ਕੰਮ ਵੀ ਕੀਤਾ ਔਰ ਉਸ ਤੋਂ ਬਾਅਦ ਵੀ ਜਿਹੜੀ ਕੋਈ ਬਿਮਾਰੀ ਨਾ ਪੈ ਜਾਈ ਉਹ ਤੋਂ ਬਚਾਉਣ ਦੇ ਲਈ ਵੀ ਵੈਕਸੀਨੇਸ਼ਨ ਵਗੈਰਾ ਨਾਲ ਦੀ ਨਾਲ ਹੋਰ ਜੋ ਬਣਦੇ ਪ੍ਰਬੰਧ ਅਸੀਂ ਹਮੇਸ਼ਾ ਤਿਆਰ ਰੱਖੇ ਆ ਤੇ ਤੁਹਾਡੇ ਨਾਲ ਸਾਂਝੇ ਕੀਤੇ ਆ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਜੋ ਰੱਬ ਦਿੰਦਾ ਉਹ ਇਨਸਾਨ ਨਹੀਂ ਦੇ ਸਕਦਾ ਮਨੁੱਖ ਨਹੀਂ ਦੇ ਸਕਦਾ ਸਾਡੀ ਨਿਮਾਣੀ ਨਿਗੂਣੀ ਜੀ ਜਿਹੜੀ ਪੰਜਾਬ ਸਰਕਾਰ ਵੱਲੋਂ ਹਾਲਾਂਕਿ ਗੱਲਾਂ ਬਹੁਤ ਕੀਤੀਆਂ ਜਾਂਦੀਆਂ ਸੈਂਟਰ ਦੀ ਸਰਕਾਰ ਵੱਲੋਂ ਤੇ ਆਲੋਚਨਾ ਕਰਨ ਵਾਲੇ ਵਿਰੋਧੀਆਂ ਵੱਲੋਂ 12000 ਕਰੋੜ ਦੀ ਗੱਲ ਕੀਤੀ ਜਾਂਦੀ ਹੈ ਸਤਕਾਰਯੋਗ ਕਿਸਾਨ ਭਰਾਓ ਪੈਣੋ ਉਹਦੇ 'ਚ ਰਾਸ਼ੀ ਜ਼ਰੂਰ ਇਕੱਠੀ ਹੋ ਜਾਂਦੀ ਹੈ ਪਰ ਜਿਹੜੇ ਨਿਯਮ ਐ ਉਹ ਸੈਂਟਰ ਸਰਕਾਰ ਦੇ ਬਹੁਤ ਪੁਰਾਣੇ ਜਿਹਨੂੰ ਪਾਰਲੀਮੈਂਟ ਹੀ ਸੁਧਾਰ ਸਕਦੀ ਹੈ ਜੀ ਦੇ ਚ 6800 ਰੁਪਈਆਈ ਪ੍ਰਤੀ ਏਕੜ ਜੀ ਦਾ 100% ਨੁਕਸਾਨ ਹੋਇਆ ਹੋਵੇ ਉਹਨੂੰ ਦੇਣ ਦਾ ਉਹਦੇ ਵਿੱਚ ਇਹ ਨਿਯਮ ਐ ਪਰ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਦੇ ਵਿੱਚ 13000 ਤੇ 200 ਰੁਪਈਆ ਪੰਜਾਬ ਗਵਰਨਮੈਂਟ ਵੱਲੋਂ ਪਾ ਕੇ 20000 ਪ੍ਰਤੀ ਏਕੜ ਕੀਤਾ ਹੈ 22 ਕਰੋੜ ਰੁਪਇਆ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਡੀਸੀ ਸਾਹਿਬ ਨੇ ਦੱਸਿਆ ਕਿ ਉਹਨਾਂ ਪਿੰਡਾਂ ਲਈ ਇਹ ਰਾਸ਼ੀ ਆ ਗਈ ਹੈ ਤੇ ਅੱਜ ਮੈਂ ਇਸ ਪੱਤੇ ਵਾਲੇ ਪਿੰਡ ਦੀ ਸੰਗਤ ਵਿੱਚ ਤੁਹਾਡੇ ਨਾਲ ਹਾਜ਼ਰ ਹੋ ਕੇ ਕੁਝ ਜਿਹੜੇ ਪੀੜਤ ਲੋਕ ਸਨ ਉਹਨਾਂ ਨੂੰ ਇਹ ਰਾਸ਼ੀ ਦੇ ਕੇ ਔਰ ਦੂਸਰਾ ਪ੍ਰਸ਼ਾਸਨ ਵੱਲੋਂ ਸਾਰਾ ਇੱਕ ਵਾਰ ਸਰਪੰਚ ਸਾਹਿਬ ਨੇ ਦੋ ਤਿੰਨ ਮੰਗਾ ਦਿੱਤੀਆਂ ਸੀ ਇੱਕ ਤਾਂ ਜਿਹੜੀ ਜ਼ਮੀਨ ਕੱਚੀ ਹੈ ਉਹਦੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਫੈਸਲਾ ਸੀ ਕਿ ਜਿਹੜੇ ਲੋਕ ਕਾਸ਼ਿਤ ਕਰਦੇ ਆ ਉਹਨਾਂ ਦਾ ਹੀ ਨੁਕਸਾਨ ਹੋਇਆ ਉਹਨਾਂ ਲਈ ਕੋਈ ਕਮੇਟੀ ਬਣਾ ਕੇ ਜੀ ਤੇ ਪਿੰਡ ਦੀ ਪੰਚਾਇਤ ਹੋਊ ਅਰ ਤੁਹਾਡੇ ਜੋ ਬਤਵੰਤੇ ਸੱਜਣ ਪਟਵਾਰੀ ਤਹਿਸੀਲਦਾਰ ਸੈਕਟਰੀ ਪੰਚਾਇਤ ਕੋਈ ਹੋਰ ਮਹਿਕਮੇ ਵਾਲੇ ਲੱਗ ਕੇ ਉਸ ਦਾ ਵੀ ਕੋਈ ਨਾ ਕੋਈ ਕਿਵੇਂ ਨਾ ਕਿਵੇਂ ਹੱਲ ਕੱਢ ਕੇ ਕਿਉਂਕਿ ਇਹ ਸੁਪਰੀਮ ਕੋਰਟ ਵੱਲੋਂ ਕਾਫੀ ਸਾਰ ਪਹਿਲਾਂ ਇਹ ਜ਼ਮੀਨਾ ਤੋੜ ਦਿੱਤੀਆਂ ਗਈਆਂ ਸੀ ਉਹਦੀ ਚਿੰਤਾ ਤੁਹਾਨੂੰ ਤਾਂ ਹੈ ਹੀ ਬਹੁਤ ਇਸ ਲਈ ਸਾਨੂੰ ਵੀ ਹੈ ਮੈਂ ਵੀ ਮੇਰੇ ਹਲਕੇ ਦੇ ਵੀ ਕਈ ਪਿੰਡਾਂ 'ਚ ਇਹ ਗੱਲ ਆ ਜਾਂਦੀ ਹੈ ਤੇ ਉੱਥੋਂ ਦੇ ਜਿਹੜੇ ਜ਼ਿੰਮੇਦਾਰ ਹੈ ਉਹ ਮੇਰੇ ਨਾਲ ਹਮੇਸ਼ਾ ਇਹ ਗੱਲ ਕਰਦੇ ਆ ਤੇ ਮੈਂ ਜਦੋਂ ਵੀ ਕਿਤੇ ਦਿੱਲੀ ਜਾਵਾਂ ਤੇ ਜਿਹੜਾ ਵੀ ਕਿਸੇ ਮਿਨਿਸਟਰ ਨਾਲ ਮੀਟਿੰਗ ਹੋਵੇ ਉਹਦੇ ਵਿੱਚ ਇਹ ਗੱਲ ਜ਼ਰੂਰ ਉਹਨਾਂ ਅੱਗੇ ਰੱਖਦਾ ਹੁੰਦਾ ਕਿ ਸਾਡੀ ਜਿਹੜੀ ਸਮੱਸਿਆ ਜੀ ਇਹਨੂੰ ਕਿਉਂਕਿ ਇਤਸਾ ਸਨ 47 ਤੋਂ ਬਾਅਦ ਆ ਕਿ ਉਧਰੋਂ ਲੋਕ ਆ ਕੇ ਵਸੇ ਸਨ ਉਹਨਾਂ ਕੋਲੇ ਹੈ ਔਰ ਉਹਦੇ ਲਈ ਮੈਂ ਆਪਣੇ ਵੱਲੋਂ ਪੂਰਾ ਦਿਨ ਰਾਤ ਜ਼ੋਰ ਅਜ਼ਮਾਈ ਕਰਕੇ ਚਾਹੇ ਪਹਿਲਾਂ ਬਹੁਤ ਵੱਡੇ ਵੱਡੇ ਲੋਕ ਮੇਰੇ ਹਲਕੇ 'ਚ ਬਣਦੇ ਰਹੇ ਉਹ ਮਸਲੇ ਨੂੰ ਉਹਨਾਂ ਨੇ ਪਤਾ ਨਹੀਂ ਕਿਉਂ ਨਹੀਂ ਹੱਲ ਕਿਉਂਕਿ ਸਰਕਾਰਾਂ ਨਾਲ ਵੀ ਉਹਨਾਂ ਦੇ ਅਕਾਲੀ ਭਜਪਾ ਵਾਲਿਆਂ ਦਾ ਇਕੱਠੇ ਹੀ ਗੱਠ ਜੋੜ ਹੋਇਆ ਕਰਦਾ ਸੀ ਜੇ ਕਾਂਗਰਸ ਸਰਕਾਰ ਵੀ ਸੀ ਤੇ ਕਾਂਗਰਸ ਦਾ ਵੀ ਉੱਤੇ ਤੇ ਪੰਜਾਬ ਵਿੱਚ ਇਕੱਠਿਆਂ ਰਾਜ ਭਾਗ ਵੀ ਰਿਹਾ ਮਸਲੇ ਨੂੰ ਹੱਲ ਕਰਾ ਲੈਣਾ ਚਾਹੀਦਾ ਸੀ ਹਾਲਾਂਕਿ ਜ਼ਮੀਨ ਤਾਂ ਮਾਲਕਾਂ ਦੇ ਕੋਲੇ ਹੈ ਤੇ ਮਲਕੀਅਤ ਨਹੀਂ ਇਸ ਦੇ ਲਈ ਉਹਦੇ ਲਈ ਆ ਚਾਰਾ ਜੋਈ ਹੈ ਪਰ ਉਹ ਮਸਲਾ ਹੱਲ ਵੀ ਹੋ ਜੂ ਪਰ ਪਤਾ ਨਹੀਂ ਕਿਉਂ ਕਈ ਵਾਰੀ ਉੱਪਰਲੇ ਲੈਵਲ ਤੇ ਅਫਸਰ ਸਹਿਬਾਨ ਜੱਜ ਸਹਿਬਾਨ ਇਸ ਗੱਲ ਨੂੰ ਸਮਝਦੇ ਨਹੀਂ ਹੁੰਦੇ ਪੀੜ ਨੂੰ ਔਰ ਗਰਾਊਂਡ ਤੱਕ ਜਾਣਦੇ ਨਹੀਂ ਹੁੰਦੇ ਵੀ ਇਹ ਇੱਥੋਂ ਹੀ ਰੋਟੀ ਖਾਂਦੇ ਸਨ ਤੇ ਇਹਦੇ ਤੇ ਆ ਕੇ ਇਹਨਾਂ ਨੇ ਕਾਸ਼ ਅੱਜ ਜ਼ਮੀਨ ਚਾਹੇ ਪੈਦਾਵਾਰ ਵਾਲੀ ਹੋ ਗਈ ਜਦੋਂ ਇਹਨੂੰ ਸ਼ੁਰੂਆਤ ਕੀਤੀ ਸੀ ਉਹ ਕਿੰਨਾ ਢੰਗਾਂ ਨਾਲ ਕੀਤੀ ਹੈ ਤੋਂ ਉਹ ਇਹਨਾਂ ਦੇ ਹੱਕਦਾਰ ਨੇ ਮੈਂ ਤੁਹਾਨੂੰ ਸਾਰੇ ਸਤਕਾਰਯੋਗ ਕਿਸਾਨ ਭਰਾਵਾਂ ਨੂੰ ਅੱਜ ਦੇ ਦਿਨ ਇਹ ਜਿਹੜੀ ਬਣਦੀ ਰਾਸ਼ੀ ਉਹ ਦੇਣ ਲਈ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ ਮੇਰੀ ਇਹ ਸੇਵਾ ਪ੍ਰਵਾਨ ਕਰ ਲਿਓ ਔਰ ਜੋ ਨਗਰ ਦੀਆਂ ਮੰਗਾਂ ਸਰਪੰਚ ਸਾਹਿਬ ਹੋਰਾਂ ਨੇ ਦਿੱਤੀਆਂ ਮੇਰੇ ਕੋਲੇ ਹੈ ਮੈਂ ਜਾ ਕੇ ਉਸ ਤੇ ਜਿਵੇਂ ਜਿਵੇਂ ਜਿਹੜੇ ਜਿਹੜੇ ਮਹਿਕਮੇ ਨਾਲ ਜਿਵੇਂ ਜਿਵੇਂ ਸੰਬੰਧਿਤ ਹੋਈ ਉਹਨਾਂ ਨਾਲ ਉਹਨਾਂ ਨੂੰ ਪਹਚਾ ਕੇ ਚਿੱਠੀ ਪੱਤਰ ਕਰਕੇ ਆਪਦੇ ਵੱਲੋਂ ਸਨੇਹਾ ਲਾ ਕੇ ਉਹਨਾਂ ਨੂੰ ਹੱਲ ਕਰਾਉਣ ਦੇ ਯਤਨ ਕਰੂੰਗਾ ਸੋ ਇਹਨਿਕ ਹਾਜ਼ਰੀ ਮੇਰੀ ਸਾਰੇ ਪੈਣਪਰਾ ਲਵਾਇਓ ਸਾਰਿਆਂ ਦਾ ਨਗਰ ਦਾ ਬਹੁਤ-ਬਹੁਤ ਧੰਨਵਾਦ ਡੀਸੀ ਦੀਪਸ਼ਕਾ ਜੀ ਔਰ ਨਾਲੀ ਐਸਐਸਪੀ ਭੁਪਿੰਦਰ ਸਿੰਘ ਜੀ ਔਰ ਦੂਸਰੇ ਸਾਰੇ ਅਫਸਰ ਸਹਿਬਾਨ ਸਾਡੇ ਸ਼ੰਕਰ ਕਟਾਰੀਆ ਜੀ ਪਾਰਟੀ ਦੇ ਆਗੂ ਸਹਿਬਾਨ ਸਾਰਾ ਨਗਰ ਪੈਣਪਰਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਸ ਤੋਂ ਅੱਗੇ ਕੁਲਬੀਰ ਸਿੰਘ ਜੀ ਸਰਦਾਰ ਕੁਲਵੰਤ ਸਿੰਘ ਜੀ ਹੀਰਾ ਕੱਕੜ ਜੀ ਅਸੀਂ ਜਿਨ੍ਹਾਂ ਦਾ ਨਾਮ ਬੋਲੀਏ ਕਿਰਪਾ ਕਰਕੇ ਉਹੀ ਆਓ ਸਿੰਘ ਪੁੱਤਰ ਸਰਦਾਰ ਮਹਿੰਗਾ ਸਿੰਘ ਪੁੱਤਰ ਸਰਦਾਰ उस तो अगे शिंदर सिंह सिंह पुत्र सरदार अमर सिंह सुखदेव सिंह पुत्र सरदार दारा सिंह किरणदीप कौर वासी पिंड फतेवाला सरदार दलीप सिंह सुखविंदर सिंह पुत्र सरदार दलीप सिंह ਬਹੁਤ ਇਹ ਕੱਪ ਖੇਡਣ ਦੇ ਲਈ ਜਾਏਗੀ بیسਬਾਲ ਦੇ ਵਿੱਚ ਔਰ ਇਸ ਇਲਾਕੇ ਦੇ ਵਿੱਚੋਂ ਬੜੇ ਹੋਣਹਾਰ ਨੌਜਵਾਨ ਖਿਡਾਰੀ ਖਿਡਾਰਨਾ ਪੈਦਾ ਹੋ ਰਹੀਆਂ ਨੇ ਜਦੋਂ ਦੇ ਹੜ ਇਸ ਇਲਾਕੇ ਦੇ ਵਿੱਚ ਪਸਰੇ ਸੀ ਵਿਧਾਇਕ ਨਰੇਸ਼ ਕੁਟਾਰਗਿਆ ਜੀ ਔਰ ਉਹਨਾਂ ਦੀ ਸਮੁੱੱਚੀ ਟੀਮ ਟੂ ਪਿੰਡ ਫੱਤੇ ਵਾਲਾ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਆਂ ਇਹ ਸਮਾਗਮ ਕਰ ਸਹਿਯੋਗ ਦਿੱਤਾ ਹੈ ਔਰ ਪਹਿਲਾ ਵੀ ਜਦੋਂ ਹੜ੍ਹ